ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਬਾਰੇ ਦੇ ਵਿੱਚ ਹੈ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਨੂੰ ਲਾਂਭੇ ਕਰਨ ਦੀਆਂ ਜੋ ਚਾਲਾਂ ਚੱਲ ਰਹੀਆਂ ਹਨ, ਉਸ ਦੇ ਬਾਰੇ ਦੇ ਵਿੱਚ ਹੈ। ਜਿਵੇਂ ਕਿ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਕਿ 35-36 MLA Dubai ਦੇ ਵਿੱਚ ਕ੍ਰਿਕਟ ਮੈਚ ਦੇਖਣ ਦੇ ਬਹਾਨੇ ਮੀਟਿੰਗਾਂ ਕਰਨ ਗਏ ਹੋਏ ਹਨ। ਉਹਨਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਵੀ ਉੱਥੇ ਕ੍ਰਿਕਟ ਦਾ ਮੈਚ ਦੇਖਣ ਗਿਆ ਹੋਇਆ ਹੈ। ਪਤਾ ਨਹੀਂ ਇਹ ਕੀ ਖਿਚੜੀ ਪੱਕ ਰਹੀ ਹੈ ਭਗਵੰਤ ਮਾਨ ਦੇ ਬਾਰੇ ਦੇ ਵਿੱਚ। ਇਹ ਵੀ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਨੂੰ ਲਾਂਭੇ ਕਰਕੇ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਜਿਹਦੇ ਵਿੱਚ ਸਾਨੂੰ ਕੋਈ ਸੱਚਾਈ ਤਾਂ ਇਹ ਜਾਪਦੀ ਨਹੀਂ ਹੈਗੀ, ਕਿਉਂਕਿ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਇਹੋ ਜਿਹਾ ਨਹੀਂ ਕਰ ਸਕਦਾ, ਕਿਉਂਕਿ ਸਿਰਫ 2 ਸਾਲ ਬਚੇ ਹਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੋਲ। ਅਗਰ ਇਹ ਪੰਜਾਬ ਦੇ ਲੋਕਾਂ ਲਈ 2 ਸਾਲਾਂ ਦੇ ਵਿੱਚ ਬਹੁਤ ਕੁਝ ਕਰ ਸਕਦੇ ਹਨ, ਕਿਉਂਕਿ ਇਹੋ ਜਿਹੀਆਂ ਚਾਲਾਂ ਜਿਹੜੀਆਂ ਚੱਲੀਆਂ ਜਾ ਰਹੀਆਂ ਹਨ, ਇਹ 1980 ਦੇ ਵਿੱਚ ਅਕਾਲੀ ਦਲ ਬਾਦਲ ਦੇ ਨਾਲ ਵੀ ਚੱਲੀਆਂ ਗਈਆਂ ਸਨ। ਜਿਵੇਂ ਕਿ ਉਸ ਟਾਈਮ ਤੇ ਢਾਡੀ ਜਥਿਆਂ ਨੇ ਕਵਿਸ਼ਰੀ ਗਾਈ ਸੀ, ਜਗਦੇਵ ਸਿੰਘ ਤਲਵੰਡੀ ਕੁਰਸੀ ਨੂੰ ਚੁੰਬੜ ਗਿਆ, ਜਗਦੇਵ ਸਿੰਘ ਤਲਵੰਡੀ। ਇਹ ਐਵੇਂ ਨਹੀਂ ਕਵਿਸ਼ਰੀਆਂ ਬਣਦੀਆਂ, ਇਹ ਸਭ ਕੁਝ ਵਾਪਰਦਾ ਹੈ। ਜਦੋਂ 1977 ਦੇ ਵਿੱਚ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਹੈ, ਜਿਸ ਦੇ ਨਾਲ ਅਕਾਲੀ ਦਲ ਦੀ ਵੀ ਭਾਈਵਾਲੀ ਸੀ। ਉਸ ਸਮੇਂ ਦੇ ਵਿੱਚ ਪੰਜਾਬ ਦੇ 9 MP Akali Dal, ਉਸ ਟਾਈਮ ਲੌਂਗੋਵਾਲ ਸੀ, ਪਤਾ ਨਹੀਂ ਬਾਦਲ ਸੀ, ਬਣੇ ਸਨ, ਜਿਹਦੇ ਵਿੱਚ ਸੁਰਜੀਤ ਸਿੰਘ ਬਰਨਾਲੇ ਨੂੰ ਜਨਤਾ ਪਾਰਟੀ ਦੇ ਵਿੱਚ ਐਗਰੀਕਲਚਰ ਮਿਨਿਸਟਰ ਲਾਇਆ ਗਿਆ ਸੀ ਅਤੇ ਧੰਨਾ ਸਿੰਘ ਗੁਲਸ਼ਨ ਨੂੰ ਰਾਜ ਸਿੱਖਿਆ ਮੰਤਰੀ ਲਾਇਆ ਗਿਆ ਸੀ। ਉਸ ਤੋਂ ਬਾਅਦ 1978 ਦੇ ਵਿੱਚ ਜਨਤਾ ਪਾਰਟੀ ਅਤੇ ਅਕਾਲੀ ਦਲ ਦੀ ਸਰਕਾਰ ਆਉਂਦੀ ਆ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਹਨ। ਇਹਨਾਂ ਦੀ ਕੈਬਨਿਟ ਦੇ ਵਿੱਚ ਸੁਖਜਿੰਦਰ ਸਿੰਘ ਨੂੰ ਸਿੱਖਿਆ ਮੰਤਰੀ ਬਣਾਇਆ ਗਿਆ ਸੀ। ਉਸ ਤੇ ਭ੍ਰਿਸ਼ਟਾਚਾਰ ਦਾ ਇੱਕ ਦੋਸ਼ ਸਾਹਮਣੇ ਆਉਣ ਕਰਕੇ ਪ੍ਰਕਾਸ਼ ਸਿੰਘ ਬਾਦਲ ਉਸ ਨੂੰ ਹਟਾਉਣਾ ਚਾਹੁੰਦੇ ਸਨ, ਕਿਉਂਕਿ ਜਨਤਾ ਪਾਰਟੀ ਅਤੇ ਅਕਾਲੀ ਦਲ ਦੀ ਸਰਕਾਰ ਸੁਚਾਰੂ ਢੰਗ ਨਾਲ ਕੰਮ ਕਰ ਰਹੀ ਸੀ, ਜਿਹਦੇ ਵਿੱਚ ਜਗਦੇਵ ਸਿੰਘ ਤਲਵੰਡੀ ਅਤੇ ਟੌਹੜਾ ਨੇ ਵਿਰੋਧ ਕੀਤਾ ਸੀ। ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਨੇ ਸੁਖਜਿੰਦਰ ਸਿੰਘ ਨੂੰ ਕੈਬਨਿਟ ਤੋਂ ਕੱਢ ਦਿੱਤਾ ਸੀ। ਇਸ ਦੇ ਰੋਸ ਵਜੋਂ ਦੋ ਮੰਤਰੀਆਂ ਨੇ, ਇੱਕ ਤਾਂ ਜਸਵਿੰਦਰ ਸਿੰਘ ਬਰਾੜ, ਦੂਸਰਾ ਰਣਧੀਰ ਸਿੰਘ ਚੀਮਾ ਨੇ ਵੀ ਅਸਤੀਫਾ ਦੇ ਦਿੱਤਾ ਸੀ ਉਹਦੇ ਹੱਕ ਦੇ ਵਿੱਚ, ਸੁਖਜਿੰਦਰ ਸਿੰਘ ਦੇ। ਉਸ ਸਮੇਂ ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ ਸੀ, ਦੂਜੇ ਪਾਸੇ ਟੌਹੜਾ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀਗਾ। ਬਾਅਦ ਦੇ ਵਿੱਚ ਟੌਹੜਾ ਬਾਦਲ ਦੇ ਨਾਲ ਰਲ ਗਿਆ ਸੀ। ਉਸ ਨੇ ਅਕਾਲ ਤਖਤ ਦੇ ਉੱਤੇ ਜਗਦੇਵ ਸਿੰਘ ਤਲਵੰਡੀ ਦੀ ਸ਼ਿਕਾਇਤ ਕੀਤੀ ਤੇ ਉਸ ਨੂੰ ਤਲਬ ਕੀਤਾ ਗਿਆ, ਲੇਕਿਨ ਤਨਖਾਹ ਨਹੀਂ ਲਾਈ ਗਈ ਸੀ। ਇਸ ਦੇ ਰੋਸ ਵਜੋਂ 1980 ਦੇ ਵਿੱਚ ਜਗਦੇਵ ਸਿੰਘ ਤਲਵੰਡੀ ਨੇ ਆਪਣਾ ਅਕਾਲੀ ਦਲ ਤਲਵੰਡੀ ਬਣਾ ਲਿਆ ਸੀ। ਫਿਰ ਦੁਬਾਰਾ ਇੰਦਰਾ ਗਾਂਧੀ ਸੱਤਾ ਦੇ ਵਿੱਚ ਆਉਂਦੀ ਆ 1980 ਦੇ ਵਿੱਚ, ਉਸ ਨੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਰਖਾਸਤ ਕਰ ਦਿੱਤੀ ਸੀ। ਇਹ ਸਾਰਾ ਨਤੀਜਾ ਜਗਦੇਵ ਸਿੰਘ ਤਲਵੰਡੀ ਦੇ ਕਾਰਨ ਨਹੀਂ ਹੋਇਆ ਹੈਗਾ।
ਜਿਹੜਾ ਕਿ ਉਸ ਟਾਈਮ ਤੇ ਕਵਿਸ਼ਰੀ ਗਾਈ ਗਈ ਸੀ, ਜਗਦੇਵ ਸਿੰਘ ਤਲਵੰਡੀ ਕੁਰਸੀ ਨੂੰ ਚੁੰਬੜ ਗਿਆ, ਕਿਉਂਕਿ ਲਾਲਚ ਬੁਰੀ ਬਲਾ ਹੁੰਦੀ ਆ। ਉਹਨੇ ਅਲੱਗ ਗਰੁੱਪ ਬਣਾਇਆ, ਆਪਦਾ ਦਲ ਬਣਾਇਆ ਤੇ ਅਕਾਲੀ ਦਲ ਦੀ ਸਰਕਾਰ ਤੋਂ ਵੀ ਹੱਥ ਧੋ ਬੈਠੇ। ਅੱਜ ਤੱਕ ਨਹੀਂ ਅਕਾਲੀ ਦਲ ਸੂਤ ਆਇਆ। ਅੱਜ ਤੁਸੀਂ ਹਿਸਾਬ ਲਾ ਲਓ 80 ਤੋਂ ਲੈ ਕੇ 25 ਆ ਗਿਆ 2000, ਤੁਸੀਂ ਹਿਸਾਬ ਲਾ ਲਓ 45 ਸਾਲ ਹੋ ਗਏ ਆ ਤੇ ਅੱਜ ਅਕਾਲੀਆਂ ਦਾ ਪਿੱਛੇ ਕੁਛ ਵੀ ਨਹੀਂ ਵੱਜਦਾ ਨਜ਼ਰ ਆਉਂਦਾ। ਸ਼੍ਰੋਮਣੀ ਕਮੇਟੀ ਵੀ ਹੱਥੋਂ ਨਿਕਲਦੀ ਜਾ ਰਹੀ ਹੈ। ਸਾਰਿਆਂ ਦਾ ਚੀਂਗ ਚੰਘਿਆੜਾ ਪਿਆ ਪਿਆ ਹੈਗਾ। ਅਕਾਲੀ ਦਲ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਉਧਰ ਸ਼੍ਰੋਮਣੀ ਕਮੇਟੀ ਨੂੰ ਵੀ ਬਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ, ਜਿਹੜੀਆਂ ਕਿ ਨਾਕਾਮ ਹੋ ਰਹੀਆਂ ਹਨ। ਇਸੇ ਤਰ੍ਹਾਂ ਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਭਾਈ ਸਾਹਿਬ ਜੀ, ਭਗਵੰਤ ਮਾਨ ਦਾ ਪੂਰਾ ਪੂਰਾ ਸਾਥ ਦਿਓ। 2 ਸਾਲ ਬਚੇ ਆ, ਸ਼ਾਇਦ ਪੰਜਾਬ ਦਾ ਕੁਛ ਬਣ ਜੇ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਤੋਂ ਮੁਕਤੀ ਮਿਲ ਜੇ। ਜੇ ਨਸ਼ੇ ਖਤਮ ਕਰ ਦਿੰਦਾ ਹੈ ਭਗਵੰਤ ਸਿੰਘ ਮਾਨ, ਉਹਦਾ ਸਾਰੇ ਪੰਜਾਬ ਦੇ ਲੋਕ ਧੰਨਵਾਦ ਹੀ ਕਰਨਗੇ, ਕਿਉਂਕਿ 84 ਦੇ ਵਿੱਚ ਵੀ ਨੌਜਵਾਨ ਪੀੜ੍ਹੀ ਖਾੜਕੂਵਾਦ ਦੇ ਵਿੱਚ ਮਾਰੀ ਗਈ ਸੀ। ਇਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਨਾਲ ਮਾਰੇ ਜਾ ਰਹੇ ਹਨ। ਅਸੀਂ ਇਹ ਵੀ ਕਹਿੰਦੇ ਹਾਂ, ਮੈਂ Tringle Party Of Punjab ਦਾ ਪ੍ਰਧਾਨ ਹੋਣ ਦੇ ਨਾਤੇ ਅਰਵਿੰਦ ਕੇਜਰੀਵਾਲ ਨੂੰ ਵੀ ਰਿਕੁਐਸਟ ਕਰਦਾ ਹਾਂ, 35-36 ਜਿਹੜੇ ਹੈਗੇ MLA ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ, ਆਪਦਾ ਮਿਲ ਕੇ ਚੱਲੋ। 2 ਸਾਲ ਬਾਕੀ ਪਏ ਹਨ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਇਹ ਨਹੀਂ ਪਤਾ ਤੁਹਾਡੀ ਸਰਕਾਰ ਆਵੇ ਜਾਂ ਨਾ ਆਵੇ, ਭਗਵੰਤ ਮਾਨ ਦੁਬਾਰਾ ਮੁੱਖ ਮੰਤਰੀ ਬਣੇ ਨਾ ਬਣੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਬਾਕੀ ਰਹੀ ਗੱਲ ਬਾਕੀਆਂ ਪਾਰਟੀਆਂ ਦੀ, ਜਿਵੇਂ ਕਿ ਅਕਾਲੀ ਦਲ ਬਾਦਲ ਹੈ, ਚਾਹੇ ਜਿਹੜਾ ਨਵਾਂ ਅਕਾਲੀ ਦਲ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਜਨਤਾ ਪਾਰਟੀ, ਸਾਰਿਆਂ ਨੂੰ ਭਗਵੰਤ ਮਾਨ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਅੱਜ ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਵਿੱਚੋਂ ਨਸ਼ਾ ਮੁਕਤੀ ਦੀ ਗੱਲ ਹੀ ਹੋ ਰਹੀ ਹੈ। ਅਗਲੀ ਗੱਲ, ਅਸੀਂ Tringle Party Of Punjab ਦੇ ਜਿਹੜੇ ਸਾਡੇ ਏਜੰਡੇ ਹਨ ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਾਂ, ਕਿਉਂਕਿ Tringle Party Of Punjab ਵੀ ਚਾਹੁੰਦੀ ਹੈ ਪੰਜਾਬ ਦੇ ਲੋਕਾਂ ਦੀ, ਜਿਵੇਂ ਕਿ ਮਜ਼ਦੂਰ ਦੀ ਦਿਹਾੜੀ 1600 ਰੁਪਈਆ ਹੋਣੀ ਚਾਹੀਦੀ ਹੈ, ਹਰ ਇੱਕ ਨੂੰ ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਵੇ, 18 ਸਾਲ ਤੱਕ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਆ, ਲਾਈਫ ਟਾਈਮ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਪੈਨਸ਼ਨ ਮਿਲਣੀ ਚਾਹੀਦੀ ਆ।
ਹਰ ਇੱਕ ਦੀ ਸੈਲਰੀ ਸਕਿੱਲ ਦੇ ਅਕੋਰਡਿੰਗ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਣੀ ਚਾਹੀਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠਲੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Punjab ਸੋਹਣਾ ਪੰਜਾਬ Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਏਜੰਡਿਆਂ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।